ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਸ੍ਰੀ ਗੁਰੂ ਰਾਮਦਾਸ ਜੀ ਦੇ ਪਰਥਾਏ ਭੱਟਾਂ ਦੇ ਸਵਈਏ ਵਿੱਚੋਂ ਭੱਟ ਸੱਲ ਜੀ ਵੱਲੋਂ ਉਚਾਰਿਆ ਹੋਇਆ ਸਵਈਆ ਅਗ ਅੰਤਕ ਬਦੈ ਨਾ ਸਲ ਕਬ Gur Ramdas Teri Sharan. ਤੇ ਇਸ ਸ਼ਬਦ ਨੂੰ ਜਦੋਂ ਆਪਾਂ ਵੀਰਾਂ ਦੇ ਸਕੇਲ ਤੇ ਗਾਇਨ ਕਰਾਂਗੇ ਤਾਂ ਪਹਿਲੇ ਕਾਲੇ ਤੇ ਗਾਇਨ ਕਰਾਂਗੇ ਤੇ ਜਿਹੜੇ ਜਿਹੜੇ ਸਵਰ ਇਸ ਸ਼ਬਦ ਵਿੱਚ ਲੱਗ ਰਹੇ ਹਨ ਆਪ ਜੀ ਦੇਖ ਹੀ ਰਹੇ ਹੋ। ਤੇ ਹੁਣ ਆਪਾਂ ਇਸ ਸ਼ਬਦ ਨੂੰ ਪਹਿਲਾਂ ਤਬਲੇ ਤੇ ਗਾਇਨ ਕਰਾਂਗੇ ਤੇ ਫਿਰ ਸਿੱਖਾਂਗੇ ਕੱਲੇ ਕੱਲੇ ਸੁਰ ਤੇ। Gur Ramdas Teri Sharan, Gur Ramdas Teri Sharan, Gur Ramdas Teri Sharan, Gur Ramdas Teri Sharan. ਅਗ ਅੰਤਕ ਬਦੈ ਨਾ ਸਲ ਕਬ Gur Ramdas Teri Sharan. ਅਗ ਅੰਤਕ ਬਦੈ ਨਾ ਕਲ ਕਬ Gur Ramdas Teri Sharan, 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 Gur Ramdas Teri Sharan.
ਤੂੰ ਸਤਿਗੁਰ ਚਾਹੋ ਜੁਗੀ, ਆਪ ਆਪੇ ਪਰਮੇਸ਼ਰ। ਤੂੰ ਸਤਿਗੁਰ ਚਾਹੋ ਜੁਗੀ, ਆਪ ਆਪੇ ਪਰਮੇਸ਼ਰ। ਸੁਰ ਨਰ ਸਾਧਿਕ ਸਿੱਧ, ਸਿੱਖ ਸੇਵੰਤ ਧੁਰੋ ਧੁਰ। ਸੁਰ ਨਰ ਸਾਧਿਕ ਸਿੱਧ, ਸਿੱਖ ਸੇਵੰਤ ਧੁਰੈ ਧੁਰ। Gur Ramdas Teri Sharan, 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 Gur Ramdas Teri Sharan. ਤੇ ਹੁਣ ਆਪਾਂ ਇਸ ਸ਼ਬਦ ਨੂੰ ਕੱਲੇ ਕੱਲੇ ਸੁਰ ਤੇ ਦੇਖਾਂਗੇ। ਪਹਿਲਾਂ ਦੇਖਦੇ ਹਾਂ ਸਥਾਈ। Gur Ramdas Teri Sharan, Gur Ramdas ਤੇਰੀ, ਪਾ ਸਾ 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 ਰੇ ਸਾ ਨੀ। Gur Ramdas ਪਾ ਪਾ ਸਾ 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 ਰੇ ਤੇਰੀ ਸਾ ਨੀ ਸ਼ਰਨ।
ਸਾ ਰੇ ਸਾ ਰੇ ਰੇ ਮਾ ਗਾ ਰੇ ਸਾ, ਸਾ ਰੇ ਸਾ ਰੇ ਰੇ ਮਾ ਗਾ ਰੇ ਸਾ। Gur Ramdas Teri Sharan, Gur Ramdas Teri Sharan, Gur Ramdas Teri Sharan. ਨੀ ਨੀ ਸਾ ਨੀ ਨੀ ਸਾ ਰੇ ਸਾ ਨੀ ਧਾ ਨੀ ਰੇ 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 ਸਾ। ਗੁਰ ਰਾਮਦਾਸ ਨੀ ਨੀ ਸਾ ਰੇ ਸਾ ਨੀ ਧਾ ਤੇਰੀ ਸ਼ਰਨ, ਨੀ ਰੇ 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 ਸਾ। ਫਿਰ ਤੋਂ ਇੱਕ ਵਾਰ। Gur Ramdas Teri Sharan, Gur Ramdas Teri Sharan. ਤੇ ਇਸ ਦੇ ਨਾਲ ਜਿਹੜਾ ਸਟੈਪ ਹੈ, ਅਗ ਅੰਤਕ ਬਦੈ ਨਾ ਸਲ ਕਵ, ਇਹਨੂੰ ਧਿਆਨ ਦੇ ਨਾਲ ਦੇਖਣਾ ਹੈ ਕਿਉਂਕਿ ਅੰਤਰਾ ਵੀ ਸੇਮ ਇਸੇ ਤਰੀਕੇ ਨਾਲ ਹੀ ਹੈ।
ਅਗ ਅੰਤਕ ਬਦੈ ਨਾ ਸਲ ਕਵ, ਸਾ ਨੀ ਨੀ ਰੇ ਸਾ ਸਾ। ਅਗ ਅੰਤਕ ਬਦੈ ਮਾ ਪ ਨੀ ਧ ਨੀ ਨੀ। ਅਗ ਅੰਤਕ ਬਦੈ ਨਾ ਸਲ ਕਵ, ਸਾ ਨੀ ਰੇ ਰੇ ਸਾ ਸਾ, ਨਾ ਸਲ ਕਵ, ਸਾ ਸਾ ਨੀ ਰੇ ਸਾ ਸਾ, ਨਾ ਸਲ ਕਵ। ਅਗ ਅੰਤਕ ਬਦੈ ਨਾ ਸਲ ਕਵ। ਗੁਰ ਰਾਮ ਪਾ ਪਾ ਰੇ, Gur Ramdas ਤੇਰੀ ਰੇ ਰੇ ਗਾ ਰੇ ਸਾ ਸਰਣ, ਸਰਣ। ਸਾ ਰੇ ਨੀ ਰੇ ਸਾ ਧਾ ਨੀ ਪਾ ਸਰਣ। ਅਘ ਅੰਤਕ ਬਦੈ ਨਾ ਸਲ ਕਵ Gur Ramdas Teri Sharan. Gur Ramdas, Gur Ramdas, Gur Ramdas। ਪ ਪ ਮ ਨੀ ਪ ਗ ਮ ਪ ਪ ਪ Gur Ramdas ਪ ਪ ਮ ਨੀ ਪ ਗ ਮ Gur Ramdas, Gur Ramdas ਪ ਪ ਮ ਨੀ ਪ ਗ ਮ Gur Ramdas Teri Sharan. ਰੇ ਰੇ ਸਾ ਰੇ ਨੀ ਰੇ ਸਾ। Gur Ramdas, Gur Ramdas Teri Sharan.
ਅੱਗੇ ਫਿਰ ਸਥਾਈ ਦਾ ਪਹਿਲਾ ਸਟੈਪ।
Gur Ramdas Teri Sharan. Gur Ramdas Teri Sharan.
ਹੁਣ ਧਿਆਨ ਨਾਲ ਸੁਣਨਾ ਹੈ। ਇੱਕ ਅੰਤਰਾ ਆਪਾਂ ਗਾਇਨ ਕੀਤਾ ਸੀ, ਅਗਲਾ ਅੰਤਰਾ ਆਪਾਂ ਹੁਣ ਗਾਇਨ ਕਰਨ ਜਾ ਰਹੇ ਹਾਂ, ਸਿੱਖਣ ਜਾ ਰਹੇ ਹਾਂ। ਆਦਿ ਜੁਗਾਦ ਅਨਾਦ ਕਲਾਧਾਰੀ ਤ੍ਰੈ ਲੋਅ ਹੈ ਤੇ ਅਗ ਅੰਤਕ ਬਦੈ ਨ ਸਲ ਕਬ। ਇਸੇ ਸਟੈਪ ਨੂੰ ਆਪਾਂ ਦੁਹਰਾ ਰਹੇ ਹਾਂ, ਇਸੇ ਟਿਊਨ ਨੂੰ ਆਪਾਂ ਦੁਹਰਾ ਰਹੇ ਹਾਂ ਇਸ ਸਟੈਪ ਤੇ।
ਆਦਿ ਜੁਗਾਦ ਅਨਾਦ, ਆਦਿ ਜੁਗਾਦ, ਆਦਿ ਜੁਗਾਦ ਅਨਾਦ, ਆਦਿ ਜੁਗਾਦ ਅਨਾਦ। ਕਲਾਧਾਰੀ ਤ੍ਰਹਿ ਲੋਇ, ਕਲਾ ਧਾਰੀ ਤ੍ਰਹਿ ਲੋਇ। ਕਲਾ ਧਾਰੀ ਤ੍ਰਹਿ ਲੋਇ।
ਫਿਰ ਇਹਦੀ ਖਾਲੀ ਟਿਊਨ ਵਜਾ ਦੇਣੀ ਹੈ। ਫਿਰ ਇਸ ਸਟੈਪ ਨੂੰ ਰਿਪੀਟ ਕਰਨਾ ਹੈ।
ਆਦਿ ਜੁਗਾਦਿ ਅਨਾਦਿ, ਕਲਾ ਧਾਰੀ ਤ੍ਰਹਿ ਲੋਇ।
ਫਿਰ ਇਹਦੇ ਨਾਲ ਜੋੜ ਦੇਣਾ ਹੈ।
ਅਗਮ ਨਿਗਮ ਉਧਰਣ, ਜਰਾ ਜੰਮੈ ਅਰੋਇ।
ਫਿਰ ਖਾਲੀ ਟਿਊਨ ਵਜਾ ਕੇ ਇਸ ਨੂੰ ਰਿਪੀਟ ਕਰਨਾ ਹੈ।
ਅਗਮ ਨਿਗਮ ਉਧਰਣ, ਜਰਾ ਜੰਮੈ ਅਰੋਇ। Gur Ramdas Teri Sharan, Gur Ramdas Teri Sharan, Gur Ramdas Teri Sharan, Gur Ramdas Teri Sharan.
ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਸਿੱਖ ਸਕੋਗੇ, ਗਾਇਨ ਕਰ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।